ਚਾਹੋਗੇ ਜੀ, ਪਰਸੋਂ ਰੈਲੀ ਹੈ ਸੈਂਟਰਲ ਵਿੱਚ, ਕਿਸ ਤਰ੍ਹਾਂ ਤਿਆਰੀ ਹੈ?
ਦੇਖੋ, ਅ, ਅੱਜ ਤੁਸੀਂ ਦੇਖਿਆ ਵੀ ਕਦਵਾਈ ਨਗਰ ਮੰਡਲ ਦਾ ਸਾਡੀ ਅੱਜ ਮੀਟਿੰਗ ਹੋ ਰਹੀ ਸੀ ਔਰ ਇਹਦੇ ਵਿੱਚ ਨੌਂ ਸਾਲ ਜਿਹੜੇ ਭਾਰਤੀ ਜਨਤਾ ਪਾਰਟੀ ਦੇ ਪੂਰੇ ਹੋਏ ਨੇ, ਉਹਦੇ ਵਿੱਚ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਜੋ ਜੋ ਵੀ ਕੰਮ ਕੀਤੇ ਨੇ, ਉਹਨਾਂ ਦਾ ਸਾਰੇ ਜਿਹੜੇ ਸਾਰੇ ਹਿੰਦੁਸਤਾਨ ਦੇ ਵਿੱਚ ਹਰ ਲੋਕ ਸਭਾ ਦੇ ਵਿੱਚ ਸ- ਅ, ਦਿੱਲੀ ਸਰਕਾਰ ਨੇ, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਨੇ ਇੱਕ ਇੱਕ ਮੰਤਰੀ ਦੀ ਡਿਊਟੀ ਲਾਈ ਹੈ ਕਿ ਤੁਸੀਂ ਨੌਂ ਸਾਲ ਦੇ ਕੀਤੇ ਹੋਏ ਕੰਮਾਂ ਨੂੰ ਜਾ ਕੇ ਲੋਕਾਂ 'ਚ ਦੱਸਿਆ ਜਾਵੇ ਔਰ ਜਿੰਨੀਆਂ ਵੀ ਅ, ਮੋਦੀ ਜੀ ਦੀਆਂ ਸਕੀਮਾਂ ਨੇ, ਉਹਨਾਂ ਨੂੰ ਘਰ ਘਰ 'ਚ ਪਹੁੰਚਾਇਆ ਜਾਵੇ। ਔਰ ਸਤਾਰਾਂ ਤਰੀਕ ਨੂੰ ਜਿਹੜਾ ਵੇ ਉਹ ਸਾਡੇ ਅ, ਜਿਹੜੇ ਸਾਡੇ ਮੰਤਰੀ ਨੇ ਅ, ਉਹ ਆ ਰਹੇ ਨੇ ਔਰ ਜਿਹੜੇ ਰੈਲੀ ਹੈ ਦਾਣਾ ਮੰਡੀ ਦੇ ਵਿੱਚ ਹੋ ਰਹੀ ਹੈ, ਸ਼ਾਮੀ ਛੇ ਵਜੇ ਦਾ ਟਾਈਮ ਹੈ। ਔਰ ਮੈਂ ਸਾਰੇ ਹੀ ਇਲਾਕਾ ਵਾਸੀਆਂ ਨੂੰ, ਸ਼ਹਿਰ ਵਾਸੀਆਂ ਨੂੰ ਇਹ ਪ੍ਰਾਰਥਨਾ ਕਰਾਂਗਾ ਵੀ ਆਓ ਅਸੀਂ ਹੁੰਮ ਹੁਮਾ ਕੇ ਜਿਹੜਾ ਵੇ ਉਸ ਰੈਲੀ 'ਚ ਪਹੁੰਚ ਕੇ ਮੋਦੀ ਜੀ ਦੇ ਜਿਹੜੇ ਕੀਤੇ ਹੋਏ ਕੰਮਾਂ ਨੂੰ ਅ, ਉਹਨਾਂ ਨੂੰ ਸੁਣੀਏ।
ਸਰ, ਉਹਨੂੰ ਲੈ ਕੇ ਅੱਜ ਬੈਠਕ ਕੀਤੀ ਸੀ, ਮੀਟਿੰਗ?
ਹਾਂ, ਬਿਲਕੁਲ ਜੀ, ਅਸੀਂ ਕਦਵਾਈ ਨਗਰ ਮੰਡਲ ਦੇ ਵਿੱਚ ਸਾਡੇ ਅ, ਜਿਹੜੇ ਇੱਥੋਂ ਮੰਡਲ ਦੇ ਅਧਿਅਕਸ਼ ਨੇ ਰਾਜੂ ਬਾਬਾ ਜੀ, ਉਹਨਾਂ ਨੂੰ ਨਾਲ ਲੈ ਕੇ ਜਿਹੜੀ ਅੱਜ ਮੀਟਿੰਗ ਕੀਤੀ ਗਈ ਹੈ ਔਰ ਸਾਰਾ ਇਹ ਜਿਹੜੀਆਂ ਉੱਥੇ ਅ, ਸੰਖਿਆ ਜਿਹੜੀ ਲੈ ਕੇ ਜਾਣੀ ਹੈ, ਜਿਹੜੀ ਸੰਖਿਆ ਦੇ ਬਾਰੇ ਜਿਹੜਾ ਵਿਚਾਰ ਕੀਤਾ ਗਿਆ ਵੇ। ਔਰ ਸਾਰੇ ਹੀ ਅ, ਦੇਖੋ ਤੁਹਾਡੇ ਸਾਹਮਣੇ ਅ, ਸਾਰਾ ਏਰੀਆ ਅੱਜ ਇਕੱਠਾ ਹੋ ਕੇ ਆਇਆ ਵੀ ਜਿਹੜੇ ਸਾਡੇ ਮੰਤਰੀ ਆ ਰਹੇ ਨੇ, ਉਹ ਨੌਂ ਸਾਲ ਦੇ ਕੀਤੇ ਹੋਏ ਕੰਮਾਂ ਦੇ ਬਾਰੇ ਜਿਹੜਾ ਅਸੀਂ ਘਰ ਲੋਕਾਂ ਨੂੰ ਪਹੁੰਚ- ਅ, ਪਹੁੰਚਾਉਣਾ ਵੇ, ਉਹਨੂੰ ਸੁਣਨ ਵਾਸਤੇ ਵੀ ਜ਼ਰੂਰ ਪਹੁੰਚੋ।
ਸਰ, ਇਹ ਜਿਹੜੀ ਜਿਹੜੀ ਇਹ ਰੈਲੀ ਹੋ ਰਹੀ ਹੈ, ਲੁਧਿਆਣੇ ਸ਼ਹਿਰ ਦੇ ਵਿੱਚ ਹੋ ਰਹੀ ਹੈ ਜਾਂ ਕਿਤੇ ਹੋਰ Punjab ਦੇ ਸਟੇਟ ਦੇ ਵਿੱਚ ਕਿਤੇ ਹੋ?
ਇਹ ਸਾਰੇ ਹਿੰਦੁਸਤਾਨ ਦੇ ਵਿੱਚ ਰੈਲੀਆਂ ਹੋ ਰਹੀਆਂ ਨੇ ਨੌਂ ਸਾਲ ਦੇ ਕੰਮਾਂ ਦੇ ਬਾਰੇ ਔਰ ਇਹ ਲੁਧਿਆਣੇ ਸਾਡੇ ਹਲਕਾ ਅ, ਜ- ਤੁਹਾਡੇ ਅ, ਦਾਣਾ ਮੰਡੀ ਜਿਹੜੀ ਹੈਗੀ ਹੈ ਗਿੱਲ ਰੋਡ ਦੇ ਉੱਪਰ, ਉਹਦੇ ਵਿੱਚ ਸ਼ਾਮ ਦਾ ਜਿਹੜਾ ਵੇ ਸਾਢੇ ਪੰਜ ਵਜੇ ਦੇ ਛੇ ਵਜੇ ਦੇ ਕਰੀਬ ਟਾਈਮ ਹੈ, ਉਹ, ਉੱਥੇ ਰੈਲੀ ਹੋ ਰਹੀ ਹੈ ਜੀ।
S M Z news ਦੇ ਲਈ ਲੁਧਿਆਣਾ ਤੋਂ ਬੱਲੂ ਦੀ ਰਿਪੋਰਟ।